ਉਹ ਬਾਬ ਦਰਖਤ ਤੋੜਤੇ।
ਨਹੀਂ ਟੁੱਟਦਾ।
ਉਹ ਟੁੱਟਣੀ ਹੋਣੀ ਨੂੰ ਅੱਗ ਲਾ ਦੇ ਬਸ।
ਕਿਹੜਾ ਦਰਖਤ ਆ ਫਿਰ ਹੈ ਨਹੀਂ ਕੁਛ।
ਉਹ ਨਹੀਂ ਗਏ ਯਾਰ, ਤੂੰ ਇਹ ਤਾਂ ਸਹੀ ਹੈ।
ਢੇਕ ਕਿੱਥੇ ਆ? ਉਹ ਆ ਪਰਾਂ।
ਇਹ
ਕਹਿੰਦਾ ਟਰੈਲਾ ਮੂਹਰੇ ਹੋਣਾ ਮਾੜਾ ਜਿਹਾ।
ਉਹ ਲਿਆ ਡੰਡਾ ਡੰਡਾ ਚੱਕ ਕੋਲ।
ਫੜਾਈ ਦੇ ਕਿੱਥੇ ਹਲਕਾ।
ਮੈਂ ਕਿਹਾ ਚੱਲ ਮਾੜਾ ਜਾ,
ਲੈ ਲੈ,
ਉਹ ਦੇਖ ਕੇ
ਚੱਲ ਚੱਲ
ਦੇਖੋ ਥੱਲੇ ਉਤਰ ਟਰੈਲੇ ਤੇ। ਫੜਾਈ
ਬਾਬਾ, ਮੈਂ ਸਾਡੇ ਉਧਰ ਜਿਹੜਾ ਖੇਤਾਂ ਮੈਂ ਕਰਨਾ ਨਾ
ਬਸ ਫਿਰ ਟਰੈਲੇ ਕਹਾਂ ਕਰ ਲਾ,
ਗਾਹਾਂ ਕਰ ਲੋ ਹੁਣ।
ਟਰੇਲਾ ਕਹਾਂ ਕਰੋ ਹੁਣ। ਉਹ ਪਿੱਛੇ
ਟਰੈਲੇ ਕਹਾਂ ਕਰ ਲੋ। ਲੈ ਵੀ ਚੱਲ ਕੇ ਆ ਉੱਥੇ।
ਉੱਥੇ ਖੜ ਜਾ ਯਾਰ, ਉੱਥੇ ਗਿਆ ਯਾਰ, ਸਾਰਾ ਬਣਾ ਬਣਾ ਉਹ ਬਣਾ।
ਚੱਲ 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 ਜੀ, ਸਾਡੇ ਕਹਾਂ ਕਰਦਾ ਗਾਹਾਂ ਕਰਦੇ ਮਾੜਾ ਜਿਹਾ ਫਸਾ ਕੇ, ਇੱਕ ਨਹੀਂ ਫਸਾ ਦੀ ਗੁੱਲਾ ਇਹ ਬਾਹਰ ਮਾੜਾ ਜਿਹਾ ਹੱਕੀ ਵੀ ਫਸਾ ਦੀ ਅਸਲੀ ਉਹ ਕੱਕ ਪਾਉਣੇ ਰਹਿਣ ਦਿਓ।
ਚੱਲ
ਉਹ ਹੁੱਕ ਨਾ ਪਾਈ, ਇੱਕ ਨਹੀਂ ਗੁੱਲਾ ਫਸਾ ਦੇ ਹੱਕੀ ਲਿਆ ਲਿਆ ਲੈ ਪੂਰੇ ਲੱਗੇ।
ਆਲਤੀ ਆ ਆਲਤੀ।
ਇੱਧਰ ਲੈ ਇੱਧਰ। ਚੱਲ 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 ਥੱਲੇ
ਹੁੱਕ ਬਦਲਣੀ ਆ।
ਥੱਲੇ ਆ ਗਿਆ, ਥੱਲੇ ਆਈ ਹੈ ਉਹ ਥੱਲੇ ਰੱਖੀ ਹੈ।
ਮੈਂ ਹੁਣ ਸੌ ਕਰ ਲੂੰਗਾ ਕਹਿੰਦੀ ਇਹ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ ਦੇ ਵਿੱਚ।
ਦੋਹਾ ਕਤਰ ਵਾਲੇ ਵੀ ਪਹੁੰਚੇ ਹੋਏ ਬਰਸੀਨ ਚੱਕਣ ਅੱਜ। ਦਿਖਾਈ ਮਾੜਾ ਦੋਹਾ ਕਤਰ ਵਾਲੇ ਮੂੰਹ ਦਿਖਾਈ ਮਾੜਾ, ਦਿਖਾ ਤਾਂ ਦੇ ਮਾੜਾ ਜਿਹਾ।
ਹੁਣ ਕਾਹਦਾ ਦੋਹਾ ਕਤਰ ਵਾਲਾ ਰਹਿ ਗਿਆ, ਸਾਲ ਤਾਂ ਹੋ ਗਿਆ ਇਹਨੂੰ।
ਹਾਂ
ਕਹਿੰਦਾ ਦੋਹਾ ਕਤਰ ਵਾਲਾ ਮੂੰਹ ਦਿਖਾਈ, ਟੀਚਰਾਂ ਕਰਦਾ।
ਹੂੰ ਟੀਚਰ ਕਾਹਦੀ ਕਰਦਾ,
ਤੈਨੂੰ ਹੁਣ ਤੈਨੂੰ ਜਹਾਜ਼ 'ਚ ਬਹਿ ਕੇ ਸੈਲਫੀ ਪਾਉਣੀ ਹੈ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਨਾਲੇ ਕੰਟਰੀ ਵੀ ਦੇਖੀਗਾ ਕਹੀ ਜੀ ਵਾਲਾ।
ਹੂੰ ਤਿੰਦੇ ਵਾਂਗੂ ਫਿਰ ਮੈਂ ਆਈਡੀ ਦੀਆਂ ਫੋਟੋਆਂ ਪਾਈ ਕਰਨੀਆਂ ਸਟੇਟਸ ਮੈਂ। ਤਿੰਦੇ ਨੇ ਪਾਈ ਹੋਈ ਅੱਜ,
ਜਾਂਦੇ ਹੀ ਪਾਉਂਦੇ ਹੁੰਦੇ ਆ
ਤਿੰਦੇ ਨੇ ਅੱਜ ਪਾਈ ਹੋਈ ਆ
ਹੈਂ
ਹੈ,
ਤਿੰਦੇ ਨੇ
ਤਿੰਦਾ
ਫਿਰ ਸਭ ਕੋ ਭੁੱਲ ਜਾਂਦੇ ਆ।
ਆਈਡੀ ਬਣੀ ਹੋਣੀ ਉਹਦੀ।
ਤਿੰਦਾ ਪੱਕਾ ਹੋ ਗਿਆ ਮੈਨੂੰ ਲੱਗਦਾ।
ਤਿੰਦਾ
ਹਾਂ,
ਬਸ ਪਾਲਟੀ ਲੈਣੀ ਉਹ ਤੇ
ਪੱਕਾ ਹੋ ਗਿਆ
ਜਿੱਦਾਂ ਆਪਣਾ ਆਧਾਰ ਕਾਰਡ ਹੁੰਦਾ ਉਧਰ ਆਈਡੀ ਬਣਦੀ,
ਕਿਆ?
ਆਈਡੀ ਬਣਦੀ ਉੱਧਰ,
ਆਹ ਆਈਡੀ ਬਣ ਗਈ।
ਉਹਦੀ ਪਾਈ ਵੀ ਆ।
ਵਧੀਆ ਵਧੀਆ ਵਧੀਆ, ਪਾਰਟੀ ਹੋ ਗਈ ਫਿਰ ਤਾਂ।
ਹੋਰ ਹੋਰ
ਪਾਲਟੀ ਲੈਣੀ ਉਹ ਤੇ ਆਪੇ ਕਰਦੀ ਮਾਂ ਭਾਈ ਜਦ ਕਰਨੀ ਹੋਈ।
ਆ ਜਦ ਮਰਜ਼ੀ ਕਰਦੀ ਆ ਕਿਸੇ ਮੀਂਹ ਕਣੀ ਚ ਮਾੜੀ ਮੋਟੀ ਵਿਹਲੇ ਹੁੰਦੇ ਆ ਫਿਰ।
ਆਏ ਤੇ ਲਾਉਂਗੇ ਹੁਣ। ਆ ਆ ਵੀ ਚਾਚੇ ਆ ਵੀ ਇਕੱਠਾ ਕਰਦੇ,
ਠੀਕ ਨਹੀਂ ਅਮਨਦੀਪ?
ਮੇਰੇ ਪੈਰ ਪੰਨਾ ਮਾਰੀ ਦਾਤ।
ਆ ਵੀ ਕਰਦੇ ਇਕੱਠਾ।
ਬਰਸੀਨ ਥੋੜਾ ਉੜਦਾ ਜਾਂਦਾ,
ਬਥੇਰਾ ਖੜਾ ਪਸੀਨ ਉੜਦਾ ਜਾਂਦਾ, ਉੜੂਗਾ ਹੋਊਗਾ ਕਿਆ ਰੱਖਦਾ ਜਾਂ
ਮਗਰ ਹੋਇਆ ਨਹੀਂ ਹਲੇ।
ਉਹ ਨਹੀਂ ਯਾਰ, ਉਹ ਖੁੰਝਾ ਪਤਾ ਨਹੀਂ ਪਾਣੀ ਖੜਾ ਰਿਹਾ ਉੱਥੇ,
ਕਿੱਥੇ ਉਹ ਇੱਥੇ ਸਾਲਾ ਪਾਣੀ ਖੜ ਗਿਆ ਥੋੜਾ ਜਿਹਾ।
ਆਹ ਖੂਜ ਬਿਮਾਰੀ ਪਈ ਜਿਵੇਂ ਪਾਣੀ ਖਬਰੇ ਸਪਰੇਅ ਵੱਜੀ ਵੀ ਲੱਗਦੀ ਮੈਨੂੰ।
ਪਾਣੀ ਨੇ ਦਬਾ ਲਿਆ ਇਹ।
ਨਹੀਂ ਨਹੀਂ, ਪਾਣੀ ਖੜਾ ਤਾ
ਬਾਬੇ ਕਿਹੜੀ ਸਪਰੇਅ ਵੱਜੀ ਗਿਆ ਸੈਂਟਰ 'ਚ, ਇਹ ਪਾਣੀ ਨੇ ਦਬਾਇਆ ਅਸਲ 'ਚ ਖੁੰਝਾ ਹੈ ਨਾ, ਨੀਵਾਂ ਦਾ ਹੈ।
ਉਰੇ ਪਰਾਲੀ ਵੀ ਬਹੁਤ ਤੀ,
ਹਾਂ, ਪਰ ਹੁਣ ਤਾਂ ਕਿੱਥੇ ਦਿਖਦੀ ਪਰਾਲੀ, ਦਿਖਦੀ ਕਿਤੇ?
ਕਿਆ ਪਰਾਲੀ ਖਾਲੀ ਦਿਖੂਗੀ ਹੋ ਜਾਂ।
ਪਰਾਲੀ ਤਾਂ ਦੱਬਦੀ।
ਹਾਂ ਨਾ, ਕਣਕ ਵਾਲੇ 'ਚ ਦਿਖਦੀ ਹੈ।
ਕਣਕ ਵੀ ਬਹੁਤ ਵਧੀਆ ਹੋਈ ਪਾਣੀ ਤੇ ਬਾਅਦ ਹੁਣ।
ਹੂੰ
ਉਹ ਲਾਈਟ ਬਹੁਤ ਸੋਹਣੀ ਚੱਲਦੀ ਹੈ। ਮੈਂ ਭਰ ਕੇ ਆਉਣਾ ਮੇਰਾ ਕਹਿ ਉਹ ਵੀ ਮੈਂ ਹੁਣ ਜਾਣਾ ਉੱਥੇ ਨੂੰ ਪੂਰੀ ਦੀ ਭਰ ਦੋਵੇਂ ਭਰ ਗਏ।
ਦੋ ਦੋਏ ਭਰ ਗਏ।
ਕਿੱਥੇ ਛੱਡਿਆ
ਬੱਲਾ।
ਦੋ ਕਿੱਲੇ ਚੱਕ ਤੇ ਟੰਗ ਤੇ ਦੋ ਕਿੱਲੇ ਮੰਡ ਚ
ਕਿੱਥੇ ਛੱਡਿਆ ਪਤਾ ਜਵੀ ਨੂੰ?
ਜਵੀ ਨੂੰ ਚੱਲਦਾ।
ਜਵੀ ਨੂੰ
ਅੱਛਾ ਰੋਤਾ
ਰੌਤਾਂ ਜਵੀ ਚੱਲਦੀ।
ਹੋਰ
ਨਾ ਨਾ ਵਧੀਆ, ਹੁਣ ਤਾਂ ਕੋਰੇ ਕਰਕੇ ਲਾਉਣਾ ਵੀ ਚਾਹੀਦਾ।
ਉਹ ਆਹੋ ਭਾਈ
ਮ- ਮੰਗਦੀ ਦੀ ਪਾਣੀ ਜਵੀ।
ਆ ਖਾਲ ਵਾਲਾ ਦੇਖ ਲੋ, ਕਹਿੰਦਾ ਖਾਲ ਆਪਾਂ ਕੱਲ ਨੂੰ ਸਵਾਰ ਦੇਣੀ, ਕਹਿੰਦਾ ਫਿਰ ਟੈਨਸ਼ਨ ਚਾਚੇ ਫਰੀ।
ਹੂੰ। ਹੂੰ।
ਮੈਂ ਇਹਨੂੰ ਦੇਖੀ ਗਿਆ, ਇਹ ਮੈਨੂੰ ਦੇਖੀ ਗਿਆ।
ਆ ਦੇਖ ਲੈ ਇੱਧਰ, ਪੁੱਛ ਲੈ ਇਹਨੂੰ ਕਿੱਥੇ ਤਾਂ ਦੋ ਦਿਨ ਹੋ ਗਏ ਦਿਖੇ ਹੀ ਨਹੀਂ ਇਹ।
ਉਹ ਇਹਦਾ ਆੜੀਆ ਤਾਂ ਇਹਦਾ ਆੜੀਆ ਤਾਂ
ਕੱਲ ਮੈਂ ਉਹ ਮੇਰੇ ਕੋ ਬੰਦਾ ਆਇਆ ਵਾ ਤਾਂ ਮੁੰਡਾ, ਪਹਿਲਾਂ ਮੈਂ ਉਹਦੇ ਕੋਲ ਜਾ ਕੇ ਆਇਆ, ਫਿਰ ਉਹ ਮੇਰੇ ਕੋਲ ਆਇਆ ਵਾ। ਆਇਆ ਵਾ ਵੀ ਦੂਰ ਤੇ ਤਾਂ ਹੁਣ ਜੇ ਹੁਣ ਜੇ ਅਗਲੇ ਦੇ ਨਾਲ ਕੋਲ ਨਾ ਬੈਠਦੇ ਤਾਂ ਵੀ ਔਖਾ ਕਿ ਨਹੀਂ, ਅਗਲੇ ਇੰਨੀ ਦੂਰ ਤੇ ਆਇਆ,
ਤਾਂ ਹੀ ਮੈਂ ਕਹਿੰਦਾ ਮੁੜ ਕੇ ਦੇਖਿਆ ਹੀ ਨਹੀਂ ਹੈਗਾ।
ਉਹ ਤਾਂ ਹੈ ਹੀ ਹੋਣਾ।
ਇਹ ਚੱਕਰ ਆ।
ਇਹ ਤਾਂ ਹੈਗਾ ਹੀ ਆ ਭਾਈ।
ਇਹ ਬਾਹਰ ਤਾਂ ਤੇਰੇ ਨਾਲ।
ਬਾਹਰ ਅਸੀਂ ਇਕੱਠੇ ਹੀ ਦੇਖੋ ਕੰਪਨੀ ਇੱਕੋ ਕਮਰਾ ਸਾਡਾ।
ਲੈ ਫੜ ਪਾ ਦੇ ਬਸ ਬਸ।
ਅੱਛਾ ਅੱਛਾ। ਇਹ ਹੁਣ ਜਾਊਗਾ ਦੁਬਾਰੇ ਫੇਰ।
ਲੈ ਆ
ਆਹੋ ਛੁੱਟੀ ਆ, ਵਿਆਹ ਕਰਾ ਵਿਆਹ ਕਰਾ ਕੇ
ਅੱਛਾ
ਆ ਚੱਲੇ ਭਾਈ ਹੁਣ।
ਅੱਛਾ।
ਅਸੀਂ ਕਹੇ ਸਾਨੂੰ ਕਹਿੰਦਾ ਤੁਸੀਂ ਢੋ ਗੰਨਾ, ਅਸੀਂ ਚੱਲੇ ਧਰਨੇ ਨੂੰ।
ਬਾ ਮੇਰਾ ਗੰਨਾ ਸਹੀ ਸਲਾਹ ਮਿਲਣੇ ਬਚਾ ਦਿਓ।
ਆ ਚੱਲਿਆ ਧਰਨੇ ਨੂੰ ਹੁਣ। ਹੁਣ ਸਾਡੀ ਵੀਡੀਓ ਇੱਕ ਦੋ ਦਿਨ ਅੱਗਾ ਪਿੱਛਾ ਹੋ ਸਕਦੀ ਹੈ।
ਇੱਕ ਦੋ ਦਿਨ ਹੀ ਘੰਟਾ ਕੁੰਡਾ ਕਹਿ ਤੂੰ ਮਾੜਾ ਬਣਾਈ ਜਾਇਓ।
ਘਾਟਾ ਕਾਲਾ ਘਾਟਾ ਗੁੱਟਾ ਇਹ ਬੈਗ ਪਾ ਲੈ ਨੇ ਆਪਣੇ ਹੁਣ ਇਹਦਾ ਧਰਨੇ 'ਤੇ
ਲੈ ਆ ਪਾ ਲੀਆਂ ਕਿੱਟਾਂ।
ਇਹ ਮੇਰੇ ਵਾਲੀ ਬੈਗ 'ਚ ਕੱਪੜੇ ਪਾ ਲਏ।
ਚੱਲੇ ਭਾਈ।
ਸਾਡਾ ਕੋਈ ਨੀ ਪਤਾ ਕਦ ਮੁੜਨਾ,
ਮੁੜਨਾ ਕਾਦਾ ਤੁਸੀਂ ਹੁਣ?
ਹਾਂ
ਸਾਡਾ ਕੋਈ ਨੀ ਪਤਾ ਕਦ ਮੁੜਨਾ।
ਮੁੜੂਗਾ ਇੱਕ ਦੋ ਦਿਨ ਚ
ਮੋਰਚਾ ਫਤਿਹ ਕਰਕੇ ਹੀ ਮੁੜਿਓ ਹੁਣ।
ਪਤਾ ਹੀ ਕਰਕੇ ਮੁੜੂਗਾ।
ਗੰਨਾ ਦੀ ਸਾਂਭ ਲੈਣਾ ਆਪੇ।
ਅਸੀਂ ਆਤਾ ਸੀਗੇ ਸੋਚ ਗਏ ਅਸੀਂ ਪਹਿਲਾਂ ਉੱਥੇ ਨੂੰ ਗਏ ਤੇ ਜਾਂ ਸੋਚਿਆ ਸੀ ਕੰਮ ਮੁੜਨਾ, ਹੁਣ ਚੱਲੇ, ਹੁਣ ਨੀ ਪਤਾ ਕਦ ਮੁੜਨਾ।
ਹਾਂ ਹਾਂ
ਆ ਜਿਆਦਾ ਵੀ ਖਾਸਾ ਟਾਈਮ ਲਾ ਕੇ ਆਏ ਤੁਸੀਂ।
ਬਸ ਠੀਕ ਹੈ।
ਚਾਰ ਮਹੀਨੇ ਮੈਂ ਕਰਾਂ ਮੁੜਨਾ ਤੇ
ਹਾਂ ਉਹ ਇਹ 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 ਹੈ ਕਮਰਾ ਤੋਂ ਜਿਹੜੇ ਤੇ।
ਨਾ ਨਾ ਠੀਕ ਹੈ, ਜੇ ਜਾਇਓ ਅਸੀਂ ਹੈਗੇ ਆ ਉਰੇ, ਅਸੀਂ ਹੈਗੇ ਆ ਹੁਣ, ਅਸੀਂ ਸਾਂਭ ਲੈਣਾ ਗੰਨਾ ਗੁੰਨਾ ਸਾਰਾ ਹੀ, ਤੁਸੀਂ ਜਾਏ ਆਓ।
ਅਸੀਂ ਸਾਂਭ ਲੈਣਾ ਮੋਰਚਾ ਆਪੇ।
ਗੰਨਾ ਮਿਲ ਚ ਪੇਮੈਂਟ ਅਕਾਊਂਟ ਚ ਹੈ।
ਹਾਂ
ਹਾਂ ਪੇਮੈਂਟਾਂ ਤੁਸੀਂ ਪਾਉਣੀਆਂ ਕਦ ਪਾਉਣੀਆਂ ਨਹੀਂ ਪੈਣੀਆਂ ਖਬਰ ਫੇਰ ਧਰਨਾ ਲਾਉਣਾ ਪੈਣਾ। ਇਹ ਤੁਹਾਡੇ ਹੱਕ 'ਚ ਆ ਹੁਣ ਤੁਹਾਨੂੰ ਤੁਸੀਂ ਦੇਖਣਾ।
ਚਲੋ ਠੀਕ ਆ।
ਠੀਕ ਆ, ਜਾ।
ਠੀਕ ਨੀ ਗੱਲ ਇਹ ਹੁਣ ਤੁਸੀਂ ਦੇਖਿਓ।
ਹਾਂ
ਧਰਨਾ ਲਾਈ ਚੱਲੋ, ਪੇਮਟਾ ਪਵਾਈ ਚੱਲੋ, ਬਸ ਇੱਥੇ ਸਾਂਭੀ ਜਾਣਾ ਸੀ।
ਹਾਂ ਠੀਕ ਹੈ ਗੱਲ।
ਠੀਕ।
ਪਰ ਲੁੱਕ ਪੈ ਗਈ ਰੋਡ ਪਰ, ਇਹਨਾਂ ਨੇ ਹਿੰਮਤ ਕਰੀ ਉਦਣ।
ਲਾਹੌਰ ਲਾਗੇ ਲੁੱਕ
ਅਮਨ ਨਾ ਨਹੀਂ ਨਾ ਨੇ ਗੱਗੇ ਨਾ ਨੇ।
ਕਿਹੜਾ ਮੋਰਿੰਡੇ ਵਾਲਾ
ਪੈ ਗਈ ਇਹਨੇ ਸਾਰੇ ਪਰੇ ਸਿਰੇ ਪਰ ਸਹੀ
ਹਾਂ, ਮੋਰਿੰਡੇ ਵਾਲੇ ਪਰ। ਹਾਂ, ਸਾਰੇ ਪੈ ਹਾਂ ਸਾਰੀ ਉਹ ਪਾ- ਉਹ ਪਾਰਤੇ ਟੋਏ ਸਾਰੇ ਪੈਚ ਲਾਤੇ ਟੱਪ।
ਉੱਥੇ ਨਾ
ਪਾ ਕੇ ਗਟਕਾ
ਹਾਂ, ਲੁੱਕ ਪੈ ਰਹੀ ਅੱਜ।
ਚੱਲਦੀ ਸਰ ਫੇਰ ਤਾਂ ਇੱਧਰ ਨੂੰ ਜਾਊਂਗਾ ਤੂੰ ਨਾ
ਮੈਂ ਇੱਕ ਗੇੜਾ ਇੱਧਰ ਨੂੰ ਲਾਉਣਾ ਆਉਂਦੇ ਹੋਏ ਨੇ।
ਆਉਂਦਾ ਹੋਇਆ ਦੇਖੀ ਵੀ ਕਿੱਦਾਂ ਕੰਡੀਸ਼ਨ ਹੈ।
ਹਾਂ, ਵਿੱਚ ਨੂੰ ਕਿਸ ਤਰ੍ਹਾਂ।
ਪਹਿਲਾਂ ਤਾਂ ਬਹੁਤ ਮਾੜਾ ਹਾਲਤ ਉਹਦਾ ਬਹੁਤ।
ਠੀਕ ਨੀ ਗੱਲ ਪਹਿਲਾਂ ਬਾਈ ਐਕਸੀਡੈਂਟ ਬਹੁਤ ਹੁੰਦੇ ਤੇ ਮੈਂ ਕਿੱਥੇ ਨੂੰ ਜਾਣਾ ਇਹਦਾ
ਉਹ ਇਹਨਾਂ ਨੇ ਬਹੁਤ ਬਾਈ ਬਹੁਤ ਪਿੰਡਾਂ ਦਾ ਇਕੱਠ ਜਿਹਾ ਕਰਕੇ ਉਹ ਦੇ ਕੇ ਆਏ ਆ।
ਇੱਕ ਨਾ ਪਥਰੇੜੀ ਦੇ ਕੋਲ।
ਯਾਰ ਉਹਦੇ ਤੇ ਚੱਲ ਮੰਨ ਕੇ ਚੱਲ ਹੁਣ ਤੂੰ ਤੇ ਨਾ ਜਿੰਨਾ ਚਿਰ ਬੇਲੇ ਜਾਂਦਾ ਐਨੇ ਦਾ ਇੰਨੀ ਬਾੜ ਬੱਧੀ ਪੈਂਦੀ ਇੱਧਰ ਨੂੰ ਘੁੰਮਣੇ ਨੂੰ, ਇੱਧਰ ਤਾਂ ਇੰਨਾ ਨੇੜੇ ਪੈਂਦਾ ਤਾਂ ਸੱਤ ਕਿਲੋਮੀਟਰ ਦਾ ਫਰਕ ਅੱਠ ਦਾ ਹੈ ਕਿ ਨਹੀਂ?
ਹਾਂ ਸਹੀ ਗੱਲ ਆ। ਹੂੰ ਨਾਲੇ ਹੁਣ ਆਇਆ ਨਾ ਸਭਾ ਕਰਕੇ ਇੱਧਰ ਨੂੰ ਜਾ ਵੀ ਨਹੀਂ ਤਾਂ ਹੋਣਾ, ਹੁਣ ਇਕੱਠ ਕਿੰਨਾ ਹੋਣਾ ਇੱਧਰ ਰੋਡ ਪਰ ਚਮਕੌਰ ਸਾਹਿਬ ਜਾਮ ਆ, ਉਹ ਤਾਂ ਰੋਡ ਜਾਮ ਆ ਵੀ ਉੱਥੇ ਤਾਂ ਲੰਘ ਨਹੀਂ ਹੋਣਾ।
ਬਹੁਤ ਤਿੰਨ ਦਿਨ ਤਾਂ ਯਾਰ ਉੱਥੇ ਜਾਮੇ ਰਹਿੰਦਾ ਰੋਡ। ਇਹ ਕਰਾਲੀ ਨੂੰ ਘੁੰਮਣਾ ਪੈਂਦਾ, ਕਰਾਲੀ ਨੂੰ ਭੀੜ ਬਹੁਤ ਆ ਬਾਈ, ਫਿਰ ਪੁਲ ਬਹੁਤ ਪੈਂਦੇ ਆ।
ਕਰਾਲੇ ਨੂੰ ਬਹੁਤ, ਕਰਾਲੇ ਨੂੰ ਬਹੁਤ ਆ।
ਆਹ ਸਿੱਧਾ ਸ਼ਾਰਟਕਟ ਰਸਤਾ ਦਾ ਇਹ, ਠੀਕ ਨੀ ਗੱਲ?
ਹੂੰ ਸਹੀ ਗੱਲ ਆ।
ਹਾਂ ਹੁਣ ਨੇੜੇ ਇੱਧਰ ਨੂੰ ਲੈ ਜਗਾ ਫਿਰ ਜ਼ੋਰ ਲਾ ਦੀ ਪੂਰਾ।
ਚੱਕ ਫਿਰ ਚਾਚੇ ਆ ਵੀ ਲੈ ਕਿੱਡੀ ਕੀ ਭਾਰੀ ਆ,
ਇਹ ਲਾ ਇਹ ਲਾ ਐ ਭੈੜੀ ਐ।
ਕਿੱਡੀ ਕੀ ਭਾਰੀ ਦੱਸ ਹੈ।
ਹਾਂ
ਇਹਨੇ ਜੋਰ ਲਾ, ਚਾਚੇ ਦੇ ਜ਼ੋਰ ਲਵਾਤਾ।
ਚਾਚੇ ਜ਼ੋਰ ਲਾਉਣਾ ਹੋਊਗਾ ਗੱਲ।
ਚਲ ਆ ਜਾ ਫਿਰ।
ਪਾਈਆਂ ਨਾਤੀਆਂ
ਨਾਤੀਆਂ ਦੀ ਸੋਨੇ ਦੀਆਂ ਇਹ ਕਿ ਪਿੱਤਲੇ ਆ?
ਪਹਿਲਾਂ ਪਿੱਤਲ ਦੀ ਭਾਈ ਫਿਰਦਾ ਲਾਦੀ।
ਸੋਨੇ ਦੀਆਂ ਪਿੱਤਲ ਦੀਆਂ ਹੀ ਆ ਭਰਾਵਾ, ਉਹੀ ਕਿਤੇ ਕੰਨ ਵੱਢ ਲਈ ਅਗਲਾ ਦੋਵੇਂ।
ਦੋਹਾ ਕਤਰ ਜਾ ਕੇ ਘਾਈ ਖੱਟਿਆ। ਮੈਂ ਕਿਹਾ ਤੈਨੂੰ ਕਾ ਦੋਹਾ ਕਤਰ ਜਾ ਕੇ ਆਹੀ ਮਿਲੀਆਂ ਬਸ,
ਹਾਂ ਨਾ ਨਾ, ਉਹੀ ਕਿਤੇ ਕੋਈ ਕੰਨ ਲਾਈ ਲਈ ਜਵੇ ਨਾਲ ਤੇ ਪਿੱਤਲ ਦੀਆਂ ਹੀ ਆ ਵੀਰੇ।
ਪਿੱਤਲ ਦੀਆਂ ਹੀ ਆ।
ਹੈਂ,
ਅੱਗੇ ਪੁਰਾਣੇ ਬੁੜੇ ਪਾਏ ਕਰਦੇ ਨਾਤੀਆਂ, ਪਰ ਇੱਕ ਕੰਨ ਪਾਉਂਦੇ ਥੋੜੇ ਬਣਾ ਤੀਆਂ ਮੰਗਣਾ ਦੋ ਕੰਨਾਂ ਦੀ ਪਾਉਂਦੇ ਉਹ।
ਤਾਂ ਹੀ ਪਾਈਆਂ ਹੋਈਆਂ। ਉਹ ਦੋ ਚ ਪੈਂਦੀਆਂ ਇਹ।
ਹੂੰ
ਇੱਕ ਚ ਪਾਈ ਵੀ ਹੁੰਦੀ ਸੀ ਉਹਨਾਂ ਨੇ।
ਨਹੀਂ, ਇੱਕ ਚ ਤਾਂ ਦੂਜੀਆਂ ਪੈਂਦੀਆਂ ਰਬੜ ਚ ਵਾਲੀਆਂ ਉਹ, ਜਾਂ ਕੋਕਾ ਪੈਂਦਾ, ਇਹ ਦੋ ਚ ਪੈਂਦੀਆਂ।
ਹਾਂ ਅੱਛਾ,
ਇਹ ਤਾਂ ਕੱਲੇ ਹੀ ਚੱਕ ਲੈ ਜਾ, ਕਿੰਨੀ ਕੁ ਭਾਰੀ ਆ।
ਪਰ ਮਹਾਰਾਜ ਨੇ ਤਾਂ ਕਿਹਾ ਨੀ ਵੀ ਤੁਸੀਂ ਨਾਤੀਆਂ ਪਾਓ,
ਨਾ ਮਹਾਰਾਜ ਨੇ ਤਾਂ ਨਹੀਂ ਕਿਹਾ,
ਫੇਰ ਕਾਹਤੇ ਪਾਉਂਦੇ ਤੁਸੀਂ ਫਿਰ?
ਬਸ ਸ਼ੌਂਕ ਆ ਨਾ,
ਲੈ ਸ਼ੌਂਕ ਸਲਾਈ ਰਹਿ ਗਿਆ ਪੁੱਠਾ ਇੱਕ।
ਸ਼ੌਂਕ ਪੁੱਠੇ ਹੀ ਹੁੰਦੇ ਸਾਰੇ, ਸ਼ੌਂਕ ਸਿੱਧਾ ਕਿਹੜਾ ਹੁੰਦਾ ਕਿ ਨਹੀਂ?
ਚੱਕ ਲੂੰਗਾ, ਚੱਕ ਲਾ, ਮੰਨੋਗੇ ਕਿਹੜਾ ਵਜਨ ਅੱਧੀ ਤਾਂ ਥੱਲੇ ਗੇਰਤੀ ਉਰੀ।
ਹਾਂ ਹਾਂ, ਨਾ ਨਾ ਥੱਲੇ ਨਹੀਂ ਗਏ, ਆਹ ਦੋ ਲੜ ਬੰਨਣੇ ਕਰਕੇ ਹੋ ਗਏ। ਆ ਪਾ ਦੇ ਚੁੱਕ ਕੇ ਮੜਾ ਵਿੱਚ ਪਾ ਦੇ ਯਾਰ।
ਹੂੰ ਬਰੈਣ ਦੇ ਬਹੁਤ ਆ ਦੇ ਲੈ ਕੇ ਕਿੰਨਾ ਕਹੇ
ਯਾਰ ਬਰਬਾਦੀ ਵੀ ਦੇਖ ਹੁੰਦੀ ਮੇਰੇ ਤੇ।
ਲੈ। ਚਲੋ ਜੀ, ਕਿਹਨੂੰ
ਉਹਨੂੰ ਫੋਨ ਕਰ ਲੈ ਭਈਆ ਨੂੰ ਘਲਿਆ ਮੈਂ
ਉਹ ਤਾਂ ਕਹਿੰਦਾ ਲਿਆ ਤੂੰ ਆ ਜਾ, ਕਾਕੰਡਾ ਕਰਕੇ ਇੱਥੇ ਲੱਦੀਏ ਫਿਰ।
ਮੈਂ ਆਉਂਦਾ ਉਧਰ ਭਈਏ ਨੂੰ ਰਾਸਣ ਦੇ ਕੇ
ਕਿੱਥੇ ਚੱਲੀਏ ਜਾਣਾ?
ਉਹ ਉੱਥੇ ਲੱਗ ਕੇ ਦੇ ਆ, ਉੱਥੇ ਲੱਦਣੀ।
ਭਾਂਡੇ ਭੁੰਡੇ ਚੱਕ ਕੇ ਉਹਦੇ ਫੇਰ ਮੈਂ ਉੱਥੇ ਨੂੰ ਆਉਂਗਾ ਹੁਣ ਕਾਕੰਡਾ ਨਵੇੜ ਕੇ।
ਠੀਕ ਆ ਠੀਕ ਆ। ਦੇਖ ਤਾਂ ਸਹੀ, ਮੈਂ ਦਲੀਪ ਨੇ ਟਰਾਲਾ ਐ ਮੰਗਾ ਲਿਆ ਵੀ ਲੱਦੇ ਦੇਣੀ ਹੁਣ, ਭਰੀ ਹਲੇ ਢਾਈ ਸੌ ਵੀ ਨਹੀਂ ਹੋਈ।
ਹਾਂ ਹਾਂ, ਵੀ ਹੁਣੀ ਲੱਦ ਕੇ ਤੋਰ ਦੇਣੀ ਵੀ ਮੇਲੇ 'ਚ ਕਿਹੜਾ ਗਾਹ ਖੜਾ ਹੀ ਹੁੰਦਾ ਵੀ ਫਿਰ ਸਾਡੇ ਗੰਨੇ ਨਾਲ ਚੱਲਣਾ।
ਹਾਂ, ਬਿੱਲ ਬਿੱਲ ਵੀ ਵਿਹਲਾ, ਬਿੱਲ ਮੇਰੇ ਵਿਹਲਾ ਕਹਾ।
ਹਾਂ ਵੀ ਛੇਤੀ
ਹਾਂ, ਸੀਟੀਆਂ ਮਾਰਦਾ ਉਹ ਵੀ ਵੀ ਲਿਆਓ।
ਕਸੂਰ ਕਸੂਰ ਇਹਨਾਂ ਦਾ ਵੀ ਨਹੀਂ ਹੈਗਾ ਭਾਈ।
ਲਿਆਓ।
ਹਾਂ, ਅੱਜ ਬਾਰਾਂ ਇੱਕ ਵਜੇ ਦਾ
ਓ ਮੈਂ
ਹਾਂ,
ਮਾਰਨ ਲੱਗਿਆ ਹੋਇਆ ਵਿਸਲਾ।
ਕਸੂਰ ਇਹਨਾਂ ਦਾ ਵੀ ਨਹੀਂ, ਕਸੂਰ ਬੂਟਿਆਂ ਦਾ ਏ।
ਕਸੂਰ ਭਈਆ ਦਾ ਥੋੜਾ, ਬੂਟੇ ਦਾ ਕਸੂਰ ਆ। ਬੂਟਾ ਬਥੇਰਾ ਚੱਲਿਆ ਤੇਰਾ ਹੈਨਾ,
ਬੂਟਾ ਤਾਂ ਦੇ ਲੱਗਿਆ ਜਾ ਪਿਆ।
ਤੇ ਬੂਟਿਆਂ ਦਾ ਕਸੂਰ ਆ।
ਬੂਟੇ ਦਾ ਕਸੂਰ ਆ ਇਹ। ਇਹ ਗੰਨਾ ਦੋ ਸਾਲ ਤਾਂ ਦੂਏ ਸਾਲ ਤਾਂ ਬਾਈ ਰੱਖੇ ਨਾ।
ਇਹ ਤਾਂ ਇੱਕ ਛਿੱਲ ਰਹੇ ਆ,
ਇੱਕ ਤਾਂ ਭਈਆ ਤੰਗ ਬਹੁਤ ਕਰਦੇ ਆ, ਆ ਐ ਕਰਕੇ ਖੜੀ ਜਾਂਦੇ ਆ, ਕਹਿੰਦੇ ਸਾਨੂੰ ਇਹ ਦੇ ਦਿਓ, ਤੁਸੀਂ ਤਾਂ ਜਾਓ ਘਰ ਨੂੰ, ਵੀ ਨੂਣ ਦੀ ਤੁਸੀਂ ਲਓ, ਪੈਸੇ ਸਾਨੂੰ ਦੇ ਦਿਓ।
ਰੱਖੇ ਨਾ। ਹਾਂ ਹਾਂ ਹਾਂ, ਵੇ ਬਸ। ਹਾਂ,
ਆਏ ਕੰਮ ਹੋਵੇ
ਇਹ ਤਾਂ ਅੱਧ ਪਰ ਛਿੱਲਣੇ ਨੂੰ ਵੀ ਨਹੀਂ ਮੰਨਦੇ।
ਅੱਧ ਪਰ ਮੈਂ ਤਾਂ ਅੱਧ ਪਰ ਕਹਿੰਦਾ, ਅੱਧ ਪਰ ਵੀ ਮੰਨਦੇ ਦੱਸ ਆ ਛੱਡਿਆ ਉਹ ਬਿੱਲ ਵਿੱਚ, ਅੱਧ ਪਰ ਲੈ ਤਾਂ ਛੱਡਿਆ ਬਿੱਲ ਵਿੱਚ।
ਹੱਥ ਪਰ ਵੀ ਨਹੀਂ ਮੰਨਦੇ ਹੈਗੇ, ਮੰਨਦੇ ਦੱਸ।
ਹੈਂ
ਇਹ ਗੱਲ ਤਾਂ ਠੀਕ ਹੈ।
ਹੈਂ ਦੱਸੋ ਹੁਣ ਕਿਆ ਕਰੀਏ?
ਇਹ ਭਾਈ ਹੁਣ ਖਰਾਬ ਕਰਦੇ ਆ ਇਹ। ਕਾਹ ਅੱਠ ਬੰਦੇ ਦਲੀਪ, ਅੱਠੇ ਉਰੇ ਆ। ਹਾਂ, ਇੱਕ ਲਾਂਗਰੀ ਚੱਲੇਗਾ ਹੁਣ ਹੈ।
ਲਾਂਗਰੀ ਇੱਕ
ਕੱਲ ਨੂੰ ਕਿਹਦੀ ਲੱਦਣੀ ਹੁਣ ਹੈ? ਦੂਈ ਸਾੜੀ ਕਾ ਲੱਦੂਗਾ ਹੁਣ?
ਜੱਸੇ ਦੋ ਦਿਨ।
ਬੁਲਾ ਲਾ ਹੁਣ, ਬੁਲਾਉਣੇ ਕਾਹਦਾ?
ਜਦ ਗੰਨਾ ਖਤਮ ਹੋ ਲੂਗਾ, ਇੱਕ ਇੱਕ ਪਰਚੀ ਰਹਿ ਜਦ ਬੁਲਾਈ।
ਹਾਂ, ਉਧਰ ਮਿੱਲ ਵੀ ਸਾਲਾ ਹਿਚਕਿਆ ਲੈ ਲੈ ਕੇ ਚੱਲਦਾ ਭਈਆਂ ਬਗੈਰ ਆ ਕਿ ਨਹੀਂ?
ਹਾਂ, ਹੁਣ ਤਾਂ ਲੋੜ ਆ ਹੁਣ ਬੰਦਿਆਂ ਦੀ, ਹੁਣ ਤੂੰ ਕਰੀ ਜਾਂਦਾ।
ਵਾਹ,
ਬੁਲਾਉਂਦਾ ਬੁਲਾਉਂਦਾ ਮੈਂ
ਉਹ ਵੀ ਖਿੱਚ ਕੇ ਲੈ ਲੈ ਕੇ ਚੱਲਦਾ ਵੀ ਬੰਦਾ ਹੀ ਨਹੀਂ ਹੈਗਾ ਹੁਣ ਮਿੱਲ ਮਾ ਗੰਨਾ ਨਹੀਂ ਜਾਂਦੇ।
ਗੰਨਾ ਦਾ ਬਥੇਰਾ ਹੋ ਗਿਆ।
ਉਹ ਹੋ ਗਿਆ ਖੜਦੇ ਕਰਕੇ ਹੋ ਗਿਆ, ਕਿਹੜਾ ਗੰਨਾ ਜਾਂਦਾ ਨਹੀਂ, ਮਿੱਲ ਖੜ ਲਿਆ ਉਹਦੇ ਕਰਕੇ ਗੰਨਾ ਵੱਧ ਗਿਆ।
ਮੈਂ ਖੜੇ ਖੜਨੇ ਕਰਕੇ ਹੋ ਗਿਆ ਰਾਜ।
ਹੋਰ ਆ ਕੱਲ ਨੂੰ ਟੁੱਟ ਜਾਣਾ ਰਾਹ, ਜਦੋਂ ਦਿਖਾ ਦੂੰਗਾ ਟੁੱਟਿਆ ਪਿਆ ਵੀ ਚੱਲੀ ਆ
ਹੂੰ, ਬੰਦ ਆ ਸਪਲਾਈ ਅੱਜ, ਕੱਲ ਨੂੰ ਟੁੱਟ ਜਾਣਾ।
ਬਸ ਫੇਰ।
ਹੂੰ, ਅੱਜ ਭੇਜੀ ਨਹੀਂ ਸਪਲਾਈ ਉਹਨਾਂ ਨੇ, ਆਪੇ ਰਸ ਟੁੱਟ ਜਾਣਾ।
ਨਾ ਹੋਰ ਕਿਆ, ਨਾ ਠੀਕ ਹੈ ਗੱਲ।
ਬੂਟਿਆਂ ਤਾਂ ਸਾਈਡਾਂ ਹੀ ਗੰਨਾ ਰਹਿ ਜਾਂਦਾ, ਵਿੱਚ ਨਹੀਂ ਹੁੰਦਾ।
ਬੱਚੇ ਕੁਛ ਨਹੀਂ ਹੈਗਾ ਗੰਨਾ
ਵਿੱਚ ਤਾਂ ਫਿਰ ਵੜਾਇਆ ਕਿਹੜਾ ਹੈਗਾ ਇਹ, ਆਇਓ ਖੜਾ ਏ, ਉਹ ਪਰਾਂ ਵਾਢਾ ਲਾਤਾ ਉਹ ਬੜੇ ਗੰਨੇ ਨੂੰ।
ਵਿੱਚ ਦਾ ਨਾ ਗੰਨਾ ਦਿਖਦਾ ਹੈ ਬਾਈ, ਵਿੱਚ ਤਾਂ ਨਾ ਗੰਨਾ ਦਿਖਦਾ ਨਾ ਆਗ ਦਿਖਦਾ ਥੋੜਾ।
ਨਾ ਗੰਨਾ ਦਿਖਦਾ, ਨਾ ਬੰਦਾ ਦਿਖਦਾ, ਨਾ ਆਗ ਦਿਖਦਾ ਹੈ, ਸਭ ਕੁਝ ਪੱਤੀਆਂ ਲਗੋਇਆ ਹੋਇਆ।
ਬੰਦਾ ਦਿਖਦਾ, ਬੰਦਾ ਦਿਖਦਾ, ਬੂਟਾ ਦਿਖਦਾ ਬਾ, ਹੋਰ ਕੁਛ ਨਹੀਂ ਦਿਖਦਾ, ਬੂਟਾ ਦਿਖਦਾ।
ਬੂਟਾ ਚੰਗਾ ਏ,
ਦੂਏ ਸਾਲ ਚ ਆਏ ਬਸ ਫਿਰ
ਦੂਆ ਜਾਂ ਦੇਖ ਲਾ ਫਰਵਰੀ ਚ ਹੋਣਾ, ਜਨਵਰੀ ਦੇ ਅਖੀਰ ਵਿੱਚ ਲੱਗੇ ਆ ਇਹ ਫਰਵਰੀ ਚ।
ਮੈਂ ਤਾਂ ਹੀ ਕਹਿੰਦਾ ਬੂਟਾ ਕੰਮ ਦਾ ਹੈ।
ਬੂਟੇ 'ਚ ਜ਼ੋਰ ਲਾਇਆ ਬਸ ਇਹਨੇ ਕਾ ਗੰਨਾ ਦੇਖਿਆ।
ਹਾਂ ਹਾਂ
ਗੰਨਾ ਜਿਹੜਾ ਬੂਟਾ ਟੇਢਾ ਹੋ ਜਾਂਦਾ ਉਹ ਤਾਂ ਮਰੇ ਜਾਂਦਾ, ਟੁੱਟ ਜਾਂਦਾ, ਬਸ ਸੁੱਕ ਜਾਂਦਾ ਹੈ ਨਾ।
ਹਾਂ ਹਾਂ
ਇੱਕ ਵਾਰੀ ਟੇਢਾ ਹੋ ਗਿਆ ਤੇ ਜੜ ਹਿੱਲ ਜਾਂਦੀ ਆ।
ਨਾ ਨਾ ਇਹ ਤਾਂ ਵੱਢ ਦੇਣੇ ਆ ਮੈਂ, ਇਹ ਤਾਂ ਟੇਢੇ ਚ ਤਾਂ ਰੱਖੇ ਹੋਏ ਤੇ ਮੈਂ ਗੰਨੇ ਕਰਕੇ।
ਜਿਕਣਾ ਟੇਢਾ ਅਸੀਂ ਚੱਕਦੇ ਨਹੀਂ, ਇੱਕ ਉਹ ਹੈ ਉਹ ਤਾਂ ਹੋ ਜਾਣਾ ਸਿੱਧਾ ਜਿਹਾ, ਉਹ ਸੁੱਕ ਗਿਆ ਬਈ।
ਹਾਂ ਤੇ ਪੰਜ ਛੇ ਬੂਟੇ ਹੈਗੇ ਆ, ਸੁੱਕੇ ਹੋਏ ਨਾ, ਸੁੱਕੇ ਤਾਂ ਨਹੀਂ ਹੈ ਤਾਂ ਹੈਗੇ ਆ, ਪਰ ਹੈ ਟੇਢੇ ਦਾ ਕੁਝ ਨਹੀਂ ਫਾਇਦਾ ਕੁਝ ਨਹੀਂ।
ਸੱਤ ਬੂਟੇ ਆ, ਸੱਤ ਕਹਿੰਦਾ ਸੱਤ ਬੂਟੇ ਆ। ਉਹ ਐ ਉਹ ਐ
ਇਹਨੇ ਫੇਰ ਗਿਰ ਜਾਣਾ ਇਹਨੇ।
ਉਹ ਮੈਂ ਤਾਂ ਇਹਨੂੰ ਕਿਹਾ ਗਾਹਾਂ ਨੂੰ, ਮੈਂ ਇੱਕ ਸਾਲ ਗੰਨਾ ਲੈ ਬੂਟਿਆਂ ਮਤੇ ਬਸ, ਦੂਏ ਸਾਲ ਤਾਂ ਬਾਅਦ ਉਹਨੂੰ।
ਹਾਂ ਨਹੀਂ, ਐਂ ਕਰੋ ਤੁਸੀਂ, ਐਂ ਕਰੋ ਤੁਸੀਂ, ਮੈਂ ਤੁਹਾਨੂੰ ਦੱਸਦਾ ਗੱਲ, ਅੱਗੇ ਤੁਹਾਡੀ ਮਰਜ਼ੀ ਆ ਵੀ ਇੱਕ ਸਾਲ ਆਪਾਂ ਪਹਿਲਾਂ ਬੀਜੜ ਗੰਨਾ ਬੀਜ ਦੋ, ਬੀਜਦਾ ਗੰਨਾ ਬੂਟਾ
ਹਾਂ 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 ਹਾਂ
ਮੁੰਡੇ 'ਚ ਬੂਟੇ ਲਾਓ, ਮੁੰਡੇ 'ਚ ਬੂਟਾ ਲਾਓ।
ਨਾਲ ਬੂਟਾ ਨਾ ਲਾਇਓ ਵਿੱਚ, ਮੁੰਡੇ ਦੇ ਵਿੱਚ ਬੂਟਾ ਲਾਓ, ਦੇਖ ਨਾਲੇ ਮੁੰਡਾ ਹੁੰਦਾ ਨਾਲੇ ਬੂਟੇ ਹੁੰਦੇ।
ਉਹ ਫੇਰ ਵੀ ਇੰਨਾ ਨਹੀਂ ਹੁੰਦਾ ਯਾਰ।
ਨਹੀਂ ਨਹੀਂ ਮੁੰਡਾ ਪੂਰਾ ਹੋਊ।
ਨਹੀਂ ਅਸੀਂ ਲਾਇਆ ਮੁੰਡੇ ਮੈਂ ਹੀ ਲਾਇਆ ਤਾਂ ਅਸੀਂ ਮੁੰਡੇ ਮੈਂ ਹੀ ਲਾਇਆ,
ਹਾਂ
ਥੋ ਥੋੜਾ ਹੋਇਆ
ਅੱਧੀ ਪਰਚੀ ਟੁੱਟ ਗਈ ਉਹੀ। ਲੈ ਅੱਧੀ ਪਰਚੀ ਟੁੱਟ ਗਈ।
ਨਹੀਂ ਨਹੀਂ ਯਾਰ, ਗੰਨਾ ਪੂਰਾ ਨਿਕਲਦਾ, ਗੰਨਾ ਹੀ ਪੂਰਾ ਨਿਕਲਦਾ, ਬੂਟੇ ਵੀ ਪੂਰੇ
ਆਉਂਦਾ ਆਉਂਦਾ
ਉਹਦਾ ਬਿਮਾਰੀ ਨੇ ਖਾ ਲਿਆ ਗੰਨਾ
ਹੁੰਦੇ। ਹਾਂ ਫੇਰ ਗੰਨਾ ਬਾਅਦ ਉਹ ਗੰਨੇ ਦੇ ਵੀ ਨਿਆੜ ਖਤਮ ਹੋ ਗਈ।
ਬਾਜੀ। ਮੈਂ ਹੁਣ ਜਵੀ ਬੀਤੀ ਪਾ ਕੇ ਉਹਨੂੰ,
ਹਾਂ
ਜਬੀ ਬੀਜਤੀ
ਔਰ ਬੂਟਾ ਬਹੁਤ ਟੌਪ ਦਾ ਚੱਲਿਆ ਆ, ਟਿੰਡੇ ਵਾਲੇ ਬੂਟਿਆਂ ਵਰਗਾ ਬੂਟਾ ਉਹ।
ਬੂਟਾ ਚੱਲਦਾ ਵਾ। ਆਹ ਬੂਟਾ ਹੋ ਗਿਆ ਜੀ ਝੰਡੇ ਦੇ ਆ, ਸਾਲ ਦਾ ਹੀ ਆ, ਇਹ ਸਾਲ ਦੇ ਹੀ ਸਾਡੇ ਆ, ਹੈ ਕਿ ਨਹੀਂ?
ਹੂੰ
ਬੂਟਾ
ਤਿੰਦੇ ਵਾਲੇ ਬੂਟੇ ਤਾਂ ਰੇ ਮਿੱਟੀ ਬਹੁਤ ਪਿਆ ਹੋਇਆ, ਤਿੰਦੇ ਵਾਲੇ ਬੂਟੇ ਤਾਂ ਮੇਰੇ ਵਾਲੇ ਬੂਟੇ ਨੂੰ ਕੱਟਦੇ ਜਾਂਦੇ, ਦੇਖ ਤਾਂ ਸਹੀ।
ਬੂਟਾ ਐਂ ਦੇਖ ਤੂੰ, ਬੂਟਾ ਹੀ ਬੂਟਾ ਦੇਖਦਾ ਚਾਰੇ ਪਾਸੇ।
ਹਾਂ ਇਹ ਤਾਂ ਹੈ ਉਹ ਬੂਟੇ ਬੂਟਾ ਸਾਰੇ ਇੱਥੇ ਤਾਂ
ਪਪੂਲਰ ਦੇ ਖੜਾ ਸਾਰਾ ਬਾਈ ਇੱਧਰ ਨੂੰ।
ਜਿੱਦਣ ਪੈ ਗਿਆ ਮੰਦਾ ਜ਼ਿਮੀਦਾਰ ਨੇ ਫੇਰ ਇਹਦਾ ਫੇਰ ਨਹੀਂ ਦੇਖਣਾ, ਫੇਰ ਇਹਨੇ ਗੜਾਸੇ ਤਿੱਖੇ ਕਰਾ ਕੇ ਲਾਉਣੇ ਵੀ ਸਾਲੇ ਵੱਢ ਗਿਆ ਉਹ ਗਰਾ ਲਾ ਦੋ ਇਹਦਾ ਹੁੰਦਾ।
ਮੰਦਾ ਹੀ ਆ ਹੁਣ, ਤੇਜ਼ੀ ਆ ਹੁਣ, ਮੰਦਾ ਹੀ ਆ। ਹੈਂ ਨਾ ਹੁਣ ਤੇਜ਼ੀ ਆ, ਹੁਣ ਮੰਦਾ ਹੀ ਆ।
ਹੁਣ ਵੀ ਮੰਦਾ ਹੀ ਨਹੀਂ, ਠੀਕ ਆ ਹੁਣ ਵੀ, ਚੱਲ ਠੀਕ ਹੈ,
ਹਾਂ ਹੈ ਤਾਂ ਮੰਦਾ ਹੀ ਆ ਹੁਣ, ਜੇ ਹਿਸਾਬ ਲਾਈਏ ਚੱਲ।
ਚਲੋ ਠੀਕ ਆ ਹੁਣ ਵੀ, ਹੈ ਕਿ ਨਹੀਂ? ਫੇਰ ਨਹੀਂ ਆਉਂਦਾ ਪਿੱਛੇ ਤਾਂ।
ਜਿਹੜਾ ਹੁਣ ਆਇਆ ਵੀ ਗਾਹਾਂ ਨੂੰ ਭਾਈ ਸੋਚ ਸਮਝ ਕੇ ਲਾਓ ਜਿਹਨੇ ਲਾਉਣੇ ਆ। ਹਾਂ ਸੋਚ ਕੇ ਲਾਇਓ ਗਾਹਾਂ ਨੂੰ ਹੁਣ ਆਪਣਾ ਵੀ ਮੰਦਾ ਕਿ ਤੇਜ਼ੀ 'ਚ ਵੇਚਣੇ ਕਿ ਮੰਦੇ 'ਚ ਵੇਚਣੇ ਆ।
ਹਾਂ ਇਹ ਗੱਲ ਹੈਗੀ ਆ। ਹਾਂ ਵੀ ਕਿਆ ਬਣਦਾ, ਕਿਆ ਬਣਦਾ ਇਹਦਾ ਹੈ ਕਿ ਨਹੀਂ?
ਹਾਂ ਸੋਚ ਕੇ ਆਪਣਾ।
ਟੋਕਾ ਹੀ ਹੋਣਾ ਫਿਰ।
ਹਾਂ ਨਹੀਂ ਫਿਰ ਆਪਣਾ ਕੁਹਾੜਾ ਨਾਲ ਲੈ ਲਿਓ ਇੱਕ, ਹੈਂ ਉਹਨੂੰ ਲਵਾ ਹਰੇਕ ਸਾਲ ਨੂੰ ਤਿੱਖਾ ਕਰ ਲਿਆ।
ਠੀਕ ਹੈ। ਬੂਟਾ ਲੱਗ ਬਹੁਤ ਗਿਆ, ਬਹੁਤ ਬੂਟਾ ਲੱਗਿਆ, ਇੱਥੋਂ ਬੂਟਾ ਘੱਟ ਲੱਗੂਗਾ।
ਹਾਂ ਇਸੋਂ ਆਪੇ ਘੱਟ ਲੱਗਣਾ, ਦੇਖ ਕੇ ਬੂਟੇ ਦਾ ਹਰੇਕ ਕਹਿੰਦਾ ਰੇਟ ਵੀ ਜਿਹੜੇ ਹਰੇਕ ਪੁੱਛਦਾ ਰੇਟ।
ਹਾਂ ਹੋਰ
ਹਰੇਕ ਬੰਦੇ ਦੇ ਕੋਲ ਬੂਟੇ ਨਾਲੇ ਸਾਲ ਦੇ ਛੇ ਮਹੀਨੇ ਦੇ ਸਾਲ ਦੇ
ਜੇ ਮੰਨ ਕੇ ਮੰਨ ਕੇ ਚੱਲ, ਜੇ ਆਪਣਾ ਪੰਜ ਲੱਖ ਦਾ ਕਿੱਲਾ ਹੁੰਦਾ ਹੈ, ਐਨੇ ਦੀ ਆਪਣੀ ਫਸਲ ਵੀ ਹੋ ਜਾਂਦੀ ਬਾਈ, ਹੋ ਜਾਂਦੀ ਫਸਲ ਇੰਨੀ ਦੀ, ਦੋ ਫਸਲਾਂ
ਫਸਲ ਵੀ ਹੋ ਜਾਂਦੀ ਆ।
ਫਸਲਾਂ ਵੀ ਦਸ ਹੋ ਜਾਣੀਆਂ ਜੀ।
ਦਸ ਫਸਲਾਂ ਹੋ ਜਾਂਦੀਆਂ ਹੈ ਕਿ ਨਹੀਂ?
ਹੂੰ
ਇਹਦੇ ਮੈਂ ਜੇ ਹੁਣ ਪੰਜ ਸੱਤ ਲੱਖ ਦਾ ਕਿੱਲਾ ਹੀ ਹੋਇਆ ਫਿਰ ਤਾਂ ਕੋਈ ਫਾਇਦਾ ਨਹੀਂ।
ਯਾਰ ਜੇ ਆਪਾਂ ਨੇ ਖੇਤ ਦੇ ਬਦਲਾਉਣਾ ਆਪ ਗੰਨਾ ਹੀ ਬੀਜ ਲਓ, ਦੋ ਸਾਲ ਗੰਨਾ ਬੀਜ ਕੇ ਖੇਤ ਬਦਲ ਗਿਆ, ਬੂਟਿਆਂ ਨਾਲ ਜ਼ਰੂਰੀ ਬਦਲਾਉਣਾ ਫਿਰ।
ਉਹੀ ਗੱਲ ਹੈ। ਹਾਂ ਪੰਜ ਸਾਲ ਵੀ ਦੇਖਾਂ ਦੇਖ ਕਦ ਹੋਣੇ ਆ, ਠੀਕ ਨਹੀਂ ਗੱਲ?
ਹਾਂ ਇਹ ਸਾਲ ਦੀ ਸਾਲ ਆਈ ਤੇ ਜਾਣੇ ਪੈਸੇ।
ਹਾਂ ਇੱਕ ਐ ਆ ਵੀ ਸਾਲੇ ਸੋਹਣੇ ਜਿਹੇ ਇਕੱਠੇ ਜਿਹੇ ਆ ਜਾਂਦੇ ਆ ਬਸ, ਇਹਦਾ ਫਾਇਦਾ ਬਸ ਇੱਕ ਇਹਨਾਂ ਦਾ।
ਹਾਂ ਜੇ ਜੇ ਮਿੱਲ ਵਾਲੇ ਸਟਾਪ ਲਾ ਦੇਣ ਤਾਂ ਫਿਰ ਸਭ ਨਾਲੋਂ ਵਧੀਆ, ਫਿਰ ਇਕੱਠੇ ਹੋ ਜਾਂਦੇ ਸਾਰੇ ਹੀ, ਫਿਰ ਮੈਂ ਇਹ ਵਾਲੇ ਬੂਟਿਆਂ ਵਾਲਾ ਹੀ ਕੰਮ ਹੋ ਜਾਂਦਾ ਫਿਰ।
ਆ ਇਕੱਠੇ ਆ ਆ
ਇੱਕ ਸਾਲ ਦੋ ਸਾਲ ਦੇ ਇਕੱਠੇ ਦਿੱਤੇ ਆ, ਬੂਟੇ ਵਾਲਾ ਹੀ ਕੰਮ ਹੋ ਗਿਆ।
ਆ ਆ ਉਹ ਰੇੜੇ ਨੂੰ ਕਿਆ ਹੋ ਗਿਆ ਤੈਨੂੰ ਰੇੜੇ ਨੂੰ?
ਰੇੜੇ ਨੂੰ ਗਿਆ ਹੋਣਾ ਯਾਰ ਦਰਸ਼ਨ ਨੇ ਪਤਾ ਨਹੀਂ ਕਿਆ ਕਰਿਆ, ਰੇਹ ਲੈਂਦੇ ਉਦਣ ਪਤਾ ਨਹੀਂ ਕਿਆ ਟਾਇਰ ਪੈਂਚਰ ਹੋ ਗਿਆ, ਪਤਾ ਨਹੀਂ ਟਾਇਰ ਪੈਂਚਰ ਕਰਿਆ ਉਹਨਾਂ ਨੇ, ਪਤਾ ਨਹੀਂ ਕਿਆ ਕਰਿਆ।
ਹਾਂ ਹਾਂ ਤੂੰ ਰੇੜਾ ਉਹਨਾਂ ਦਾ ਜੋੜੀ ਫਿਰਦਾ ਤਾ, ਦੇਖਿਆ ਦਿਖਾਇਆ ਨਹੀਂ ਹਲੇ,
ਮੈਂ ਠੀਕ ਕਰਾ ਕੇ ਲਿਆਇਆ ਅੱਜ, ਹੈਂ ਟਾਇਰ ਟੂਬੇ ਪਵਾਤਾ ਮੈਂ ਤਾਂ।
ਕਿਆ ਪਿਆ ਫਿਰ? ਫੁੱਟੇ ਗਿਆ ਹੋਣਾ, ਫੁੱਟੇ ਗਿਆ ਬਈ।
ਪਤਾ ਨਹੀਂ ਮੈਂ ਘਰਾਂ ਦੇਖਿਆ ਟਾਇਰ ਵਿੱਚ ਨੂੰ ਫਟਿਆ ਗਿਆ, ਫਿਰ ਮੈਂ ਟਾਇਰ ਲਿਆ ਉੱਥੇ ਟਿਊਬ ਵੀ ਲਿਆਇਆ ਰੋਪੜ ਜਾ ਕੇ।
ਹਾਂ ਹਾਂ ਤੂੰ ਵੀ ਠੀਕ ਹੈ। ਹਾਂ
ਮੈਂ ਕਿਹਾ ਮੈਂ ਪਾ ਪਰੇ ਹੁਣ ਮੈਂ ਕਿੱਥੇ ਫਰੀ ਜਾਊਂਗਾ ਫਿਰ, ਰੋਜ਼ ਦਾ ਕੰਮ ਆ ਮੇਰਾ।
ਵਾਹ ਠੀਕ ਹੈ। ਟਾਇਰ ਕਿੰਨੇ ਦਾ ਮਿਲਿਆ?
ਹੈਂ ਟਾਇਰ ਮੈਂ ਸੈਕਿੰਡ ਹੈਂਡ ਲਿਆਇਆ, ਸੱਤ ਸੱਤ ਸੌ ਦਾ ਸੱਤ ਸੌ ਦਾ ਲਿਆਇਆ, ਸੱਤ ਸੌ ਦਾ ਵਿੱਚ ਵਿੱਚ ਟਿਊਬ ਵਿੱਚ ਟਾਇਰ।
ਟਾਇਰ ਕਿੰਨੇ ਦਾ ਮਿਲਿਆ? ਆਹੋ ਮੈਂ ਕਿਹੜਾ ਨਵਾਂ ਕਹਿੰਦਾ ਤੈਨੂੰ। ਸੱਤ ਸੌ ਦਾ। ਇਹ ਤਾਂ ਠੀਕ ਹੈ, ਠੀਕ ਹੈ ਪੰਜ ਸੌ ਟਾਇਰ ਠੀਕ ਹੈ ਜੇ ਸੋਹਣਾ ਹੈ।
ਹੁਣ ਸਾਨੂੰ ਟਾਇਰ ਟਿਊਬ ਬਗੈਰ ਪੈਂਚਰ ਦੇ ਟਿਊਬ ਹੈ ਯਾਰ, ਬਗੈਰ ਪੈਂਚਰ ਦੇ ਟਿਊਬ ਹੈ।
ਠੀਕ ਹੈ ਠੀਕ ਹੈ
ਹੂੰ
ਪੰਜ ਸੌ ਚ ਕਿਹਾ ਜਿਹਾ ਟਾਇਰ ਆਇਆ
ਠੀਕ ਹੈ।
ਹੈਂ
ਹੋਣਾ, ਜਿਹਾ ਜਿਹਾ ਫੁੱਟਿਆ ਹੋ ਜੀ ਆਇਆ ਹੋਣਾ।
ਹੈ
ਪੰਜ ਸੌ ਤਾਂ ਜਿਹਾ ਜਿਹਾ ਫੁੱਟਿਆ ਹੋ ਜੀ ਆਇਆ ਹੋਣਾ।
ਨਹੀਂ ਨਹੀਂ ਉਹ ਦੂਏ ਨਾਲ ਤੇ ਵਧੀਆ, ਜਿਹੜਾ ਦੂਆ ਇੱਕ ਹੋਰ ਨਾਲ ਉਹਦੇ ਨਾਲ ਤੇ ਵਧੀਆ।
ਗਾਣਾ ਵਧੀਆ ਹੋਊਗਾ। ਹੈਂ ਜਿਹੜਾ ਫੁੱਟੇ ਹੋਇਆ ਠੀਕ ਹੈ।
ਹਾਂ ਫੁੱਟੇ ਉਹਦੇ ਨਾਲ ਤੇ ਠੀਕ ਆ,
ਤਿੰਦੇ ਵਾਲੇ ਬਾਲਣੇ ਤੇ ਕੱਢ ਕੇ ਤਿੰਦੇ ਵਾਲੇ ਸਾਲਾ ਇਹ ਜਿਹੀ ਆ।
ਸਿੰਦੇ ਵਾਲੇ ਵੀ ਆਏ ਸੀ ਤੇ ਉਹ ਤਾਂ ਕੱਢ ਲੈਣਾ ਮੈਂ ਨਹੀਂ, ਫਿਰ ਇੱਕ ਪਾਸੇ ਟੇਢਾ ਚੱਲਣਾ ਤਾਂ ਉਹ ਛੋਟੇ ਆ ਉਹ।
ਆ ਆ ਆ ਉਹ ਸਾਲੇ ਦੂਆ ਟਾਇਰ ਆ ਉਹ।
ਹਾਂ ਹਾਂ
ਫਿਰ ਨਾ ਮੂੰਹ ਤੁਰਨਾ ਤਾਂ ਜਿਕਣਾ ਪੋਲੀਓ ਹੋਇਆ ਬੰਦਾ।
ਉਹੀ ਕਹਿੰਦਾ ਮੈਂ,
ਹਾਂ ਠੰਡ ਹੋ ਗਈ ਹੁਣ, ਕੋਟੀ ਕਾਟੀ ਪਾ ਲਾ।
ਰੋਟੀ ਘਾਟੀ ਨਹੀਂ ਪਾਉਣੀ ਹੈਗੀ, ਇਹ ਗਰਮੀ ਹੈ ਤਾਂ ਮੈਨੂੰ ਗਰਮੀ ਆਉਣੀ ਆ।
ਹਾਂ ਹਾਂ ਕਾਹਤੇ
ਹਾਂ ਇਹਨਾਂ ਆਗ ਬੰਨਣੇ ਆ ਮੈਂ।
ਲੈ
ਬਾਪ ਨੂੰ
ਹਾਂ ਘੰਟਾ ਲਾਉਣਾ ਹੁਣ, ਘੰਟਾ ਲਾਉਣਾ ਆਗ
ਆ ਕਿਹੜਾ ਇਹ ਕਿਹੜਾ ਆ ਗਿਆ?
ਆ ਗਿਆ ਹੈ ਜਿਹੜਾ ਮੂੰਹ ਤਾਂ ਦਿਖਦਾ ਨਹੀਂ ਕੋਈ ਆ ਗਿਆ।
ਬੰਨਣੇ ਨੂੰ, ਘੰਟਾ ਨਹੀਂ ਲਾਉਣਾ ਹੁਣ ਆਗ ਬੰਨਣੇ ਨੂੰ।
ਸਾਰੇ ਦਾ ਭਰੀ ਚ ਪਾਤੇ ਇਹਨਾਂ ਨੇ।
ਇਹ ਤਾਂ ਹੁਣ ਭਈਆਂ ਨੂੰ ਵੀ ਦੇਖਦਾ ਮੈਂ ਉਧਰ ਚ ਲੱਗ ਜਾਣ, ਉੱਥੇ ਘਾੜ ਦੇਣ ਖੂੰਜਾ ਉਹ।
ਉਹਦਾ ਗਿਆ ਵੱਢਣ,
ਉਹ ਤਾਂ ਘਰ ਦੇਣਾ ਬਾਈ
ਹੈਂ ਚੰਗਾ ਚੰਗੀ ਗੱਲ ਆ ਜੇ ਵੱਢ ਦੇਣ ਖੂੰਜਾ, ਇੱਕ ਪੱਧਰਾ ਤਾਂ ਹੋ
ਵੱਢਣ ਭੇਜ ਤਾਂ ਦਿੱਤਾ।
ਗਿਆ ਇੱਥੇ ਦਾ ਬੰਦਾ ਇੱਕ
ਜਾਊਗਾ।
ਹਾਂ ਵੱਢਣ ਗਿਆ।
ਬਸੜ ਦੋ ਕਰ ਦੋ, ਉਹ ਉਹ ਕਰ ਦੋ ਸਿੱਧਾ ਜਿਹਾ ਬੀਜ ਤਾਂ ਲਵੇ ਹੋਏ।
ਉਹ ਨੇਰੇ ਹੋਏ ਲੱਦ ਲਿਓ ਹਲੇ ਦਲੀਪ, ਭਰੀਆਂ ਕਰ ਲਓ ਯਾਰ।
ਉਹ ਦਲੀਪ ਹਨੇਰਾ ਹੋ ਗਿਆ ਪਿਆ ਹੋ ਜਾਵੇ, ਉਹਨੂੰ ਸਿੱਧਾ ਜਿਹਾ ਕਰ ਦੋ।
ਪੱਚੀ ਤੀਹ ਭਰੀਆਂ ਜਿਹੜੀਆਂ ਹੈਗੀਆਂ ਦਲੀਪ, ਪੱਚੀ ਤੀਹ ਭਰੀਆਂ ਜਿਹੜੀਆਂ ਹੈਗੀਆਂ ਉਹ ਘੜ ਦੋ ਬਸ।
ਆਹੋ ਕਰ ਦੋ ਉਹਨਾਂ ਨੂੰ।
ਪੱਚੀ ਤੀਹ ਕਾ ਜ਼ਿਆਦਾ ਘੜ ਹੋਣੀ ਆ।
ਨਾਲੇ ਪਰਸੋਂ ਨੂੰ ਆ ਜਿਓ, ਟੋਕਰੀਆਂ ਟਾਕਰੀਆਂ ਮੈਂ ਤਿਆਰ ਰੱਖੂੰਗਾ, ਰੇਹ ਪਾਉਣਾ ਪਰਸੋਂ ਨੂੰ।
ਗੰਨਾ ਰਹਿਣ ਦੋ
ਹਾਂ, ਓਵਰ ਹੋਇਆ ਪਿਆ ਢੇਰ ਯਾਰ, ਕੰਧ ਦੇ ਉੱਪਰ ਨੂੰ ਗੱਦਾ ਓਵਰ ਹੋਇਆ ਪਿਆ ਢੇਰ।
ਮੈਂ ਤਾਂ ਹੈ। ਹੂੰ ਹੋਰ ਪਾਸੇ ਲਾ ਲੈ, ਇੱਧਰ ਦੇ ਪਾਸੇ ਲਾ ਲੈ।
ਨਾ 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 ਨਾ, ਇੱਥੇ ਖਾਲੀ ਕਰਨਾ ਉਹ, ਇੱਥੇ ਸਿਰਣਾ ਬੂਟਿਆਂ ਵਾਸਤੇ ਰੱਖਿਆ ਹੋਇਆ ਤਾਂ ਮੈਂ ਗਾਹਾਂ ਬੂਟੇ ਨਹੀਂ ਦੇਖਣੇ ਫੇਰ।
ਹੂੰ ਬਸ ਠੀਕ ਆ। ਬੰਦੇ ਆ ਗਏ, ਆ ਜਾਣੇ ਕੱਲ ਨੂੰ ਬੰਦੇ ਆ ਜਾਣੇ ਹੋਰ।
ਹਾਂ, ਕੋਈ ਨੀ, ਬੰਦੇ ਤਾਂ ਹੈਗੇ ਆ, ਰੇਹ ਬਣਾਉਣ ਵਾਲੇ ਬੰਦੇ ਤਾਂ ਹੈਗੇ ਆ।
ਉਹ ਖੁਰਖੁਰਾ ਨੇ ਆ ਜਾਣਾ, ਖੁਰਖੁਰਾ ਨੇ ਰੇਹ ਵਾਲੇ ਨਹੀਂ, ਰੇਹ ਵਾਲੀ ਆ ਉਹ, ਖੁਰਖੁਰਾ ਨੇ ਆ ਜਾਣਾ।
ਅੱਛਾ
ਇੱਕ ਤਾਂ ਆ ਗਿਆ, ਪਲਟੂ ਤਾਂ ਆ ਗਿਆ,
ਅੱਛਾ ਅੱਛਾ, ਕੈ ਬੰਦੇ ਆਵੇਂ ਆ?
ਕਹੇ ਚਾਰ ਪੰਜ ਆਉਣੇ ਆ
ਬਸ ਫਿਰ ਤਾਂ ਠੀਕ ਆ, ਫਿਰ ਤਾਂ ਦਿਹਾੜੀ ਚ ਚੱਲੀ ਜਾਣਾ ਕੰਮ ਫਿਰ ਤਾਂ।
ਹੋਰ ਕਿਆ। ਉਹ ਆਏ ਤਾਂ ਜੇ ਰੇਹ ਪਾਉਣਾ ਭਲਿਆਣ ਤੇ ਲਿਆ, ਭਲਿਆਣ ਹੈਗੇ ਬੰਦੇ
ਨਾ ਨਾ, ਇਹ ਚੀਜ਼ ਮਿਲਣ ਰੇਹ ਵਾਲੇ ਤਾਂ ਹੈਗੇ ਆ।
ਬਸ ਫੇਰ
ਰੇਹ ਵਾਲੇ ਤੇਰੇ ਉਹ ਤੇਰੇ ਜਿਹੜੇ ਜੱਗੀ ਮਾਸਟਰ ਤੇ ਬੈਠੇ ਆ ਤਿੰਨ ਆ, ਉਹ ਤਿੰਨਾਂ ਨੇ ਕਹਿੰਦੇ ਰੇਹ ਪਾ ਦੂੰਗੇ ਅਸੀਂ।
ਆਹੋ ਉਹਨਾਂ ਨੇ ਪਾ ਦੇਣਾ। ਉਹ ਤਿੰਨ ਬੰਦੇ ਬਹੁਤ ਆ ਰੇਹ ਨੂੰ, ਬਥੇਰੇ ਆ, ਵਾਧੂ ਹੈ।
ਹਾਂ, ਤਿੰਨ ਨੂੰ ਪਹੁੰਚਾ
ਰਾਸਤਾ ਸਾਲਾ ਹੈ ਜਾਈ ਇਹਨਾਂ ਵਾਲਾ ਵੀ ਗੰਨਾ ਕੱਢਣ ਵਾਲੇ ਰਸਤੇ ਨਹੀਂ ਆਗਾ।
ਕਿਹੜਾ ਲੈ ਲੈ ਗੰਨਾ ਕਿਹੜਾ ਕਿੱਥੇ ਆ?
ਆਹ
ਉੱਥੇ ਬੂਲਰ ਪੜਤਾ ਹੈਗਾ
ਖੜਾ ਉਸ ਤਰ੍ਹਾਂ ਹੀ ਅੜਿਆ।
ਹੈਗਾ।
ਬਾ, ਬਾਹਰ ਨਾ ਕਢਾਈ ਬਹੁਤਾ,
ਚਲੋ ਤਾਂ ਅੰਦਰ ਹੀ ਰੱਖੂਗੇ ਗੰਨਾ ਨੂੰ।
ਅੰਦਰੇ ਰੱਖੀ। ਆਹ ਸਾਲੇ ਰਾਸਤੇ ਦਾ ਪੰਗਾ ਬਹੁਤ ਆਪਣੇ ਹੈ।
ਉੱਥੇ ਤਾਂ ਉੱਥੇ ਤਾਂ ਪਰਾਲੀ ਲੱਗੀ ਹੋਈ ਆ ਹੁਣ, ਦੇਖ ਦੇਖਦੇ ਨਹੀਂ ਬੂਟਾ, ਪਰਾਲੀ ਲੱਗੀ ਹੋਈ ਆ, ਦੇਖ ਲਈ ਸਵਾਰ ਕੇ ਪਰਾਲੀ ਲਾਤੀ ਉੱਥੇ ਬੂਟੇ ਦੇ ਵਿੱਚ।
ਹਾਂ ਮੈਂ ਤਾਂ ਹੀ ਕਹਿੰਦਾ। ਹਾਂ
ਹੂੰ, ਪਰਾਲੀ ਦਾ ਗਰਾ ਲੱਗਿਆ ਹੋਇਆ
ਅੱਛਾ ਜੀ। ਰਸਤਿਆਂ ਪਰ ਤਾਂ ਬਹੁਤ ਨਿਕਲਦਾ ਬਾਈ, ਕੋਈ ਵੀ ਚਾਹੇ ਅਸੀਂ ਆ ਕੋਈ ਹੋਰ ਹੈ। ਰਸਤਿਆਂ ਮਤਲਬ ਤਾਂ ਕਹਿੰਦੇ ਇੰਨੀ ਫਸਲ ਨਿਕਲਦੀ ਛੱਡ ਦੇ ਗੱਲਾਂ, ਸਾਰੇ ਕਿੱਲੇ ਮਤਲਬ ਨਿਕਲਦੀ ਇੰਨੀ ਜਿੰਨੀ ਰਸਤੇ ਮਤਲਬ ਨਿਕਲਦੀ ਹੈ।
ਹੋ ਗਿਆ। ਹੈਂ, ਤਕੜਾ ਤਕੜਾ ਉੱਥੇ ਰੇ ਮਿੱਟੀ ਜਦਾ ਗਿਰਿਆ ਪਿਆ ਹੁੰਦਾ,
ਆਦਾ ਆਦਾ ਹੈ। ਹਾਂ
ਉਹ ਇਹਨਾਂ ਵੱਲ ਨੂੰ ਤਾਂ ਬੂਟਾ ਹੀ ਬਹੁਤ ਲੱਗਾ ਵਾ ਰਸਤੇ 'ਚ ਲਾਇਆ
ਰੇ ਮਿੱਟੀ ਜਦਾ ਗਿਰਿਆ ਪਿਆ ਹੁੰਦਾ।
ਜਾ ਕੇ ਕਹਿੰਦਾ ਇਹ
ਵਾ। ਆਪ ਹੀ ਨੂੰ ਤਾਂ ਬੂਟਾ ਹੀ ਰਸਤੇ 'ਚ ਲੱਗਿਆ ਵਾ।
ਹਾਂ, ਹੜ ਕੇ ਆਇਆ ਪਿਆ ਹੁੰਦਾ।
ਸਾਰੇ ਕਿੱਲੇ ਵਾਲੇ ਫਸਲ ਨਹੀਂ ਆ ਨਿਕਲਣੀ, ਉਹ ਥੋੜੀ ਰਸਤੇ ਵਾਲੀ ਮਤਲਬ ਜਗ੍ਹਾ ਮਤਲਬ ਇੰਨੀ ਮਤਲਬ ਜਿੰਨੀ ਨਿਕਲਦੀ ਹੈ।
ਹਾਂ, ਹੜ ਕੇ ਆਇਆ ਹੁੰਦਾ, ਹੜ ਕੇ। ਹਾਂ,
ਆਹੋ ਗੱਲ ਤਾਂ ਠੀਕ ਹੈ। ਪਤਾ ਨਹੀਂ ਜਾਂਦਾ ਹੋਊਗਾ, ਆਂਦਾ ਹੁੰਦਾ ਅਗਲਾ ਛਿੱਟਾ ਹੀ ਦੇਈ ਜਾਂਦਾ ਲੱਗ ਲੱਗ।
ਵੱਢੀ ਜਾਂਦੇ ਆ, ਵੱਢੀ ਜਾਂਦੇ ਕਹੀ ਨਾਲ ਵੱਢੀ ਜਾਂਦੇ, ਇੱਥੇ ਵੀ ਇਹਦੇ ਵਿੱਚ ਵੀ ਹੈਂ, ਆਲੂ ਵਾਲੀ ਲੈ ਲੈਣੇ ਥੱਲੇ ਵੀ ਆਏ ਮਾਰਨੇ ਨੂੰ।
ਆਏ ਮਾਰੀ ਆਪੇ ਗਿਰ
ਹਾਂ,
ਕੋਲ ਦੇਈ ਜਾਣੀ, ਕੋਲ ਕੋਲ ਦੇ ਦੇ ਕੇ।
ਜਾਣੀ, ਉਹ ਉੱਪਰ ਗਿਰ ਜਾਣੀ ਆਪੇ, ਕੋਲ ਕੋਲ ਦੇ ਲੈਣੀ ਥੱਲੇ ਤੇ।
ਥੱਲੇ ਦੇ ਕੋਲ ਦੇ ਦੇਣੀ ਉੱਪਰ ਨੂੰ ਗਿਰ ਜਾਣੀ।
ਉਹ ਠੀਕ ਹੈ ਗੱਲ।
ਮੈਂ ਇਹਨੂੰ ਕਿਹਾ ਮੈਂ ਕਿੰਨੀਆਂ ਭਰੀਆਂ ਹੋ ਗਈਆਂ, ਨਾਲੇ ਹੱਸੀ ਜਾਵੇ ਨਾਲੇ ਦੱਸੀ ਜਾਵੇ ਵੀ ਸਾਲੀ ਦੋ ਸੌ ਹੀ ਭਰੀ ਹੋਈ ਹੈ। ਮੈਂ ਕਹਿੰਦਾ ਬਾਰਾਂ ਵਜੇ ਲੱਦੂਗੇ ਰਾਤ ਨੂੰ।
ਖਿੱਚ ਲਾ ਲਾ ਦੇ ਜੱਟ ਜਾਂ ਬੰਦੇ ਦਾ ਬੰਦੇ ਦੇ ਮੂੰਹ ਦਿਖਣ ਲੱਗਿਆ ਹਟ ਗਿਆ ਨਾ, ਜਾਂ ਲੱਗਿਓ ਘੱਟ ਲੱਦਣ।
ਦੇਖਣ ਹੱਥ ਦਿਖਿਓ ਜਾਣਾ ਮੂੰਹ ਤਾਂ ਚੰਦ ਚੰਨ ਚੰਨ ਦੀ ਰਾਤ।
ਆ ਚਾਂਦੇ ਵਾਲੇ ਦੀ ਰਾਤ ਹੈ
ਇਹਨਾਂ ਨੇ ਦੋ ਦੋ ਭਰੀਆਂ ਕਰਤੀਆਂ ਹੋਣੀਆਂ ਹੋਰ
ਕਰਤੀ ਆਪੇ।
ਜਾਤੇ।
ਹੂੰ
ਚਾਰ ਮੇਰਾ ਵੀ ਹੋ ਚੱਲਿਆ।
ਹਾਂ ਹਾਂ ਭਾਈ
ਇੱਕ ਦੋ ਤਿੰਨ ਚਾਰ ਭਰੀਆਂ।
ਬਾਬਾ ਖਿੱਚਦਾ ਇਹਨਾਂ ਨੇ, ਉਹ ਖੂਜਾ ਜਿਹਾ ਕਰਕੇ ਖੁਜਣੀ ਆ ਰਹੀਆਂ ਦੀ, ਘੰਟੇ ਅੱਧੇ ਘੰਟੇ ਦਾ ਕੰਮ ਸਾਰਾ ਇਹਨਾਂ ਦਾ।
ਹੂੰ, ਲੱਗ ਉੱਤੇ ਖੁੰਝਾ ਨਿਕਲ ਜਾਣਾ ਉਹਦਾ, ਉਹ ਨਹੀਂ ਹੈਗਾ ਉਹਦਾ, ਉਹਦਾ ਕਹਿੰਦਾ ਮੋਟਾ ਨਾਲ।
ਖਿੱਚ ਦੋ ਤੈਨੂੰ ਮਨਦੀਪ। ਚੱਲ ਮੈਂ ਦੇਖਾਂ ਜਾਵਾਂ, ਦੇਖਾਂ ਮੈਂ ਸਾਨੂੰ ਮੁੜ ਕੇ ਆਉਂਦਾ ਫਿਰ ਮੈਂ ਬੈਟਰੀ ਜੀ ਲੈ ਕੇ।
ਦੇਖ ਲੈ ਮੁੜਿਆ ਹੀ ਫੇਰ। ਠੀਕ ਠੀਕ। ਹਾਂ
ਮੈਂ ਲੱਦ ਦਊਗੀ ਮੋਟੂ ਆਦਾ
ਲਓ ਜੀ ਬਾਈ ਲੱਦਤੀ ਫੋਟੋ ਨੇ ਵਾਲੀ ਵਾਲੀ ਭੂਤ ਨਹੀਂ ਭੁੱਲ ਗਈ, ਦਸ ਵੱਜ ਗਏ।
ਨੌ ਵੱਜ ਦਾ, ਦਸ ਵੱਜ ਗਏ ਰਾਤ।
ਮੈਂ ਕਿਹਾ ਨਾਲੇ ਵੀ ਕੱਲ੍ਹ ਨੂੰ ਲੱਦ ਲਿਓ, ਹਟਦੇ ਕਿਹੜਾ ਹੈਗੇ ਆ। ਵਾਰ ਕੇ ਕੱਸ ਦਿਓ ਰਸੇ।
ਪਰਚੀ ਨਾ ਦੀ ਮਰ ਜਾਣੀ ਸੀ, ਇੱਕ ਪਰਚੀ ਹੁਣ ਕੱਲ ਲੱਦਣੀ ਹੈ।
साढ़े नौ हो गया, साढ़े नौ।
ਨਹੀਂ ਉਹ ਪਰਚੀ ਨਹੀਂ ਸੀ ਹੋਣੀ।
ਸਾਢੇ ਨੌ, ਦਸੇ ਵੱਜ ਜਾਣੇ,
ਸਾਢੇ ਨੌ ਹੋ ਗਏ, ਦਸ ਵੱਜ ਜਾਣੇ ਸਾਨੂੰ ਜਾਂਦਿਆਂ ਨੂੰ।
जाते जाते दस बजा।
ਗਿਆਰਾਂ ਬਾਰਾਂ ਵਜੇ ਸੌਣਾ ਇਹਨਾਂ ਨੇ, ਛੇ ਵਜੇ ਫੇਰ ਤੁਰ ਪੈਣਾ।
ਆਹੋ ਫਿਰ ਬਸ ਠੀਕ ਆ ਯਾਰ, ਤਾਹੀ ਰੋਡ ਬਣਨੇ ਆ।
हाँ, नोट तो बनाना है आगे।
ਉਹ ਦੂਆ ਕਹਿੰਦਾ, ਦੂਆ ਕਹਿੰਦਾ ਮੇਰਾ ਸੱਤ ਹਜ਼ਾਰ ਰੁਪਏ ਮਰ ਜਾਣਾ, ਕਹਿੰਦਾ ਹੁਣ ਲੱਦ ਕੇ ਜਾਊਂਗਾ।
ਹਾਂ ਵੇ ਰੋਡ ਤਾਹੀ ਬਣਨੇ ਆ। ਅਬ ਠੀਕ ਆ ਗੱਲ, ਹੁਣ ਨਿਬੜ ਗਿਆ ਕੰਮ, ਠੀਕ ਨੀ ਗੱਲ?
हाँ, फिर कल उसका भी हो जाएगा ऐसे।
ਉਹ ਸਵੇਰ ਨਾਲ ਤਾਂ ਹੁਣ ਲੱਦਣੀ ਸਿਖਾ ਲਈ ਐ।
हाँ।
ਸਵੇਰੇ ਪੈਦਲ ਕਦਾ ਫੱਟੇ ਵਰਤੇ, ਹੁਣ ਠੀਕ ਐ।
ਹੂੰ ਤਾਂ ਅੱਛਾ, ਫੱਟਾ ਉੱਪਰ ਚੜਾ ਦਿਓ,
ਸਵੇਰ ਨੂੰ ਕਿਹਦੀ ਘੜਨੀ ਐ?
चढ़वाइए ना, उधर आदमी है ऊपर।
ਉਹ ਫੱਟਾ ਉੱਪਰ ਚੜਾ ਦਿਓ,
बराबर जाएगा बाद में हम तो न जब अब।
ਚਲੋ ਟਾਈਟ ਕਰ ਦਿਓ ਐਨ ਪੂਰਾ ਟਾਈਟ
उधर हम सब रस्सी कसै छियो।
ਕਰ ਦੋ, ਜ਼ਿਆਦਾ ਵੀ ਨਾ ਕਰੋ, ਠੀਕ ਆ ਬਸ ਫੱਟ ਨਾ ਖਾ ਲਿਓ, ਬਸ ਬਹੁਤ ਹੈ ਮੋਟੂ, ਬਹੁਤ ਹੈ,
ਕਰ ਦਿਓ ਰਸ ਹੈ ਨਾ। ਵਾਹ ਬਾ ਰਹਿਣ ਦੋ, ਪਾਲਾ ਕਰ ਦੋ, ਠੀਕ ਆ।
हाँ, एक और मार दो।
ਦੇਖ ਲੋ,
मारा।
ਸੱਟ ਨਾ ਖਾ ਲਿਓ ਯਾਰ,
ਮਾਰਨਾ ਮਾਰ ਲੋ।
बस एक ही मार दो, चल जाओ।
ਸੱਟ ਨਾ ਖਾ ਲਿਓ, ਬਸ ਬਹੁਤ ਹੈ।
ਮੂੰਹ ਪਿੱਛੇ ਰੱਖੇ ਉਹਨਾਂ ਨਾਲੇ ਤੇ ਇਹਦਾ ਕੋਈ ਪਤਾ ਨਹੀਂ, ਨਟੇ ਐ ਤੋਂ ਟੁੱਟ ਗਿਆ ਉਹ ਵੱਜਣਾ, ਦੇਖ ਲੈ ਗੋਲੀ ਮੰਗਣਾ ਇਹਨੇ।
ਹੂੰ
एकरा फंसा मुझे।
ਮਾੜਾ ਝੂਟਾ ਮਾਰ ਕੇ ਪਾਇਓ ਰੱਸਾ ਪਰਲਾ ਵੀ।
ਹਾਂ ਹਾਂ ਠੀਕ ਆ ਗੱਲ। ਝੂਟਾ ਮਾਰ ਲਿਓ ਪਹਿਲਾਂ, ਸੈੱਟ ਤਾਂ ਦੇਖ ਲਿਓ ਉੱਪਰ। ਹੈਂ
अभी ये लोग हम एक काम है क- कसने वाला, खतरे वाला काम न है।
ਉਹੀ ਤਾਂ ਬਾਤ ਹੈ। ਇਹ ਪੱਤੀ ਪਰੇ ਹੈ, ਪੱਤੀ ਟੁੱਟ ਗਿਆ, ਗੋਲੀ ਮੰਗਣਾ ਵੱਜੇਗਾ ਰੱਸਾ।
ਹਾਂ
हम्म, अपना गाँव से
ਹਾਂ
लगा ओकरा।
ਟਰੈਕਟਰ ਸਟਾਰਟ ਕਰ ਦੇਣਾ ਤਾਂ ਗਰਮ ਹੋ ਜਾਂਦਾ।
ਗਰਮੀ ਆ।
ਹੈਂ
ਚਲੋ ਠੀਕ ਆ ਜੀ ਬਾਈ, ਚੱਲਦੇ ਆ ਹੁਣ, ਫੇਰ ਮਿਲਦੇ ਆ ਜੀ।
ਹਾਂ ਠੰਡ ਵੀ ਖੜੀ ਬਹੁਤ ਹੋ ਗਈ। ਚੰਦ ਆ ਉਹ ਆ ਗਿਆ ਉੱਪਰ, ਚੰਦ ਉੱਪਰ ਆ ਗਿਆ ਸਿਰ ਦੇ।
ਠੰਡ ਬਹੁਤ ਆ ਬਾਈ। ਹੂੰ ਠੰਡੇ ਬਹੁਤ ਲੱਗਦੀ ਆ ਮੈਨੂੰ ਤਾਂ।
ਹਾਂ ਠੰਡ ਹੈਗੀ ਸਾਲੀ, ਅਸੀਂ ਧੂਣੀ ਨਹੀਂ ਲਾਈ ਆਪਾਂ ਨੇ, ਨਹੀਂ ਧੂਣੀ ਲਾ ਲੈਣੀ ਸੀ ਪਹਿਲਾਂ।
ਹੋਰ
लेकिन मच्छर नहीं है।
ਮੱਛਰ ਕਿਆ ਹੋਣਾ ਹੁਣ?
ਮੱਛਰ ਲੈ
ਹੁਣ ਮੱਛਰ ਨਾਲ ਸਿਆਲ ਰੋਈ ਮਾ ਹੋਊਗਾ। ਹੁਣ ਮੱਛਰ, ਹੁਣ ਸਿਆਲ ਮਾ ਮੱਛਰ ਨੇ ਮਰਨਾ ਹੈ। ਹਾਂ
मच्छर भाग गया।
ਤੇ ਲਾਂਗਰੀ ਲਾਂਗਰੀ ਦਾ ਪਕਾ ਕੇ ਚੌਲ ਠੰਡੇ ਕਰੀ ਬੈਠਾ ਹੋਣਾ ਇਹਨੇ, ਜੇ ਦੁਬਾਰਾ ਨਹੀਂ ਗਰਮ ਕਰਨੇ ਪੈਂਦੇ ਅੱਜ।
ਸੌਂ ਲਿਆ ਹੋਣਾ ਉਹਦਾ।
एक इंची अंदर।
रुक जा।
ਹੈਂ ਮੈਂ ਕਿਹਾ ਲਾਂਗਰੀ ਖਬਰੇ ਬਣਾ ਕੇ ਚੌਲ ਸੁੱਤਾ ਹੀ ਪਿਆ,
हाँ जी। हाँ।
ਸੁੱਤਾ ਪਿਆ ਹੋਣਾ।
ਕਿਆ ਹੋ ਗਿਆ? ਫੱਟਾ ਬਾਪੂ ਚੜਵਾ ਫੱਟਾ, ਚੱਲ ਉਹਨਾਂ ਨੂੰ।
ਲੈ ਚੜਾਉਣਾ ਵਾ, ਆ ਜਾ। ਚਲੋ ਚਲੋ ਚੜਾਓ। ਕਿੱਥੇ ਬੰਦਾ ਹੈਗਾ ਉੱਪਰ? ਦੋ ਬੈਠੇ ਉੱਪਰ ਹੈ। ਉਹਨੂੰ ਪੁੱਠਾ ਕਰ ਦੇ ਉੱਪਰ।
ਚਲੋ ਠੀਕ ਆ ਜੀ ਬਾਈ, ਫਿਰ ਮਿਲਦੇ ਆ ਜੀ ਅਗਲੇ ਬਲੌਗ 'ਚ।
ਚੱਕੋ ਚੱਕੋ ਬਈ। ਇਹ ਲੈ।